ਤਾਂ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਦੱਸਦੇ ਕਿ Air India ਦੀ ਇੱਕ ਹੋਰ ਫਲਾਈਟ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ। ਇੰਗਲੈਂਡ ਤੋਂ ਦਿੱਲੀ ਆ ਰਹੀ ਫਲਾਈਟ ਨੂੰ ਇਹ ਧਮਕੀ ਮਿਲੀ ਹੈ ਔਰ ਉਡਾਨ ਦੀ ਟਾਇਲਟ ਦੇ ਕੋਲ ਇੱਕ ਕਾਗਜ਼ ਮਿਲਿਆ ਹੈ, ਜਿਸ ਦੇ ਉੱਪਰ ਇਹ ਧਮਕੀ ਲਿਖੀ ਹੋਈ ਸੀ, ਜਿਸ ਤੋਂ ਬਾਅਦ ਯਾਤਰੀਆਂ ਦੇ ਵਿੱਚ ਹਲਚਲ ਮਚ ਜਾਂਦੀ ਹੈ ਔਰ ਸਾਊਦੀ ਅਰਬ ਦੇ ਵਿੱਚ ਐਮਰਜੈਂਸੀ ਲੈਂਡਿੰਗ ਜਿਹੜੀ Air India ਦੇ ਜਹਾਜ਼ ਦੀ ਕਰਵਾਉਣੀ ਪਈ ਹੈ। ਤਾਂ ਉੱਥੇ ਤੁਹਾਨੂੰ ਇਹ ਵੀ ਦੱਸਦੀ ਕਿ ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ Air India ਦੇ ਲਈ ਕੁਝ ਵੀ ਜਿਹੜਾ ਚੰਗਾ ਨਹੀਂ ਚੱਲ ਰਿਹਾ। ਲਗਾਤਾਰ ਜਿਹੜੀਆਂ ਫਲਾਈਟਾਂ ਨੇ ਰੱਦ ਹੋ ਰਹੀਆਂ ਨੇ, ਤਕਨੀਕੀ ਖਰਾਬੀਆਂ ਦੇ ਕਈ ਵੀਡੀਓ ਵੀ ਸਾਹਮਣੇ ਆ ਚੁੱਕੇ ਨੇ। ਤਾਂ ਹੁਣ ਉੱਥੇ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ Air India ਦੀ ਫਲਾਈਟ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਮਿਲੀ ਹੈ, ਜਹਾਜ਼ ਦੇ ਵਿੱਚ ਇੱਕ ਕਾਗਜ਼ ਜਿਹੜਾ ਮਿਲਿਆ ਤੇ ਉਸ ਕਾਗਜ਼ ਦੇ ਉੱਪਰ ਉਹ ਧਮਕੀ ਲਿਖੀ ਗਈ ਸੀ। ਤਾਂ ਲਗਾਤਾਰ ਜਿਹੜੀਆਂ ਉਡਾਣਾਂ ਨੂੰ ਲੈ ਕੇ ਜਿਹੜੀਆਂ ਦੁਖਦਾਈ ਖਬਰਾਂ ਜਿਹੜੀ ਅਸੀਂ ਕਹਿ ਸਕਦੇ ਹਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਯਾਤਰੀਆਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਐਮਰਜੈਂਸੀ ਲੈਂਡਿੰਗ ਹੋ ਰਹੀ ਹੈ ਜਾਂ ਉਡਾਨ ਤੋਂ ਠੀਕ ਪਹਿਲਾਂ ਫਲਾਈਟ ਰੱਦ ਹੋ ਰਹੀ ਹੈ। ਤਾਂ ਅਹਿਮਦਾਬਾਦ ਜਹਾਜ਼ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਅਜਿਹੀਆਂ ਘਟਨਾਵਾਂ, ਅਜਿਹੀਆਂ ਖਬਰਾਂ, ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਜਿਸ ਨੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਜਾਣਕਾਰੀ ਦੇ ਮੁਤਾਬਕ 21 ਜੂਨ ਨੂੰ ਬਰਮਿੰਘਮ ਤੋਂ ਦਿੱਲੀ ਜਾ ਰਹੀ Air India ਦੀ ਉਡਾਨ AI 114 ਨੂੰ ਬੰਬ ਦੀ ਧਮਕੀ ਮਿਲੀ ਹੈ ਤੇ ਇਸ ਤੋਂ ਬਾਅਦ ਜਹਾਜ਼ ਨੂੰ ਰਿਆਦ ਵੱਲ ਮੋੜ ਦਿੱਤਾ ਗਿਆ। ਸਾਰੇ ਯਾਤਰੀਆਂ ਨੂੰ ਰਿਆਦ ਦੇ ਵਿੱਚ ਜਹਾਜ਼ ਤੋਂ ਸੁਰੱਖਿਅਤ ਉਤਾਰ ਦਿੱਤਾ ਗਿਆ ਅਤੇ ਸੁਰੱਖਿਆ ਜਾਂਚ ਪੂਰੀ ਕੀਤੀ ਗਈ ਹੈ। ਜਹਾਜ਼ ਦੇ ਯਾਤਰੀਆਂ ਲਈ ਹੋਟਲ ਰਿਹਾਇਸ਼ ਦਾ ਵੀ ਪ੍ਰਬੰਧ ਜਿਹੜਾ ਕੀਤਾ ਗਿਆ ਹੈ। ਤੇ Air India ਦੇ ਬੁਲਾਰੇ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ, ਇਸ ਅਚਾਨਕ ਵਿਘਨ ਦੇ ਕਾਰਨ ਯਾਤਰੀਆਂ ਨੂੰ ਹੋਈ ਅਸੁਵਿਧਾ ਦੇ ਲਈ ਸਾਨੂੰ ਅਫਸੋਸ ਹੈ। ਯਾਤਰੀਆਂ ਨੂੰ ਉਹਨਾਂ ਦੀ ਮੰਜ਼ਲਾਂ ਤੇ ਲਿਜਾਣ ਦੇ ਲਈ ਹੋਰ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। Air India ਦੇ ਨਾਲ ਜੁੜੇ ਸੂਤਰਾਂ ਦੇ ਮੁਤਾਬਕ ਉਡਾਨ ਦੇ ਟਾਇਲਟ ਦੇ ਨੇੜੇ ਇੱਕ ਕਾਗਜ਼ ਮਿਲਿਆ, ਜਿਸ ਦੇ ਵਿੱਚ ਬੰਬ ਦੀ ਧਮਕੀ ਦਿੱਤੀ ਗਈ ਸੀ। ਏਅਰਲਾਈਨਸ ਦਾ ਇਹ ਜਹਾਜ਼ ਬੋਇੰਗ ਡ੍ਰੀਮਲਾਈਨਰ 787-8 ਹੈ ਤੇ ਇਹ ਉਡਾਨ ਅੱਜ ਸਵੇਰੇ ਲਗਭਗ 11 ਵਜੇ ਦਿੱਲੀ ਦੇ ਵਿੱਚ ਉਤਰਨੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜੀ ਇਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਮਿਲੀ ਸੀ, ਜਿਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਜਿਹੜੀ ਇਸ ਜਹਾਜ਼ ਦੀ ਕਰਵਾਉਣੀ ਪਈ ਹੈ। ਯਾਤਰੀਆਂ ਨੂੰ ਖੱਜਲ ਖੁਆਰ ਜ਼ਰੂਰ ਹੋਣਾ ਪੈ ਰਿਹਾ, ਲੇਕਿਨ ਉੱਥੇ ਏਅਰਲਾਈਨਸ ਦਾ ਕਹਿਣਾ ਹੈ ਕਿ ਯਾਤਰੀਆਂ ਦੀ ਜਾਨ ਨੂੰ ਜਿਹੜਾ ਸੁਰੱਖਿਅਤ ਦੇ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ, ਐਮਰਜੈਂਸੀ ਲੈਂਡਿੰਗ ਕਰਵਾਈ ਗਈ ਔਰ ਜਹਾਜ਼ ਦੇ ਵਿੱਚ ਹੀ ਇੱਕ ਕਾਗਜ਼ ਮਿਲਦਾ ਹੈ ਟਾਇਲਟ ਦੇ ਕੋਲ, ਜਿਸ ਦੇ ਉੱਪਰ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਹੁੰਦੀ ਹੈ। ਹਾਲਾਂਕਿ ਤਲਾਸ਼ੀ ਜਿਹੜੀ ਲਈ ਜਾ ਰਹੀ ਹੈ, ਜਹਾਜ਼ ਦੀ ਜਾਂਚ ਜਿਹੜੀ ਕੀਤੀ ਗਈ ਹੈ ਤਾਂ ਉਸ ਦੇ ਵਿੱਚੋਂ ਕੁਝ ਵੀ ਜਿਹੜਾ ਨਹੀਂ ਮਿਲਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਫਲਾਈਟਾਂ ਨੂੰ ਲੈ ਕੇ ਜਿਹੜੀਆਂ ਬੁਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਡਾਨ ਤੋਂ ਠੀਕ ਪਹਿਲਾਂ ਤਕਨੀਕੀ ਖਰਾਬੀ ਮਿਲਦੀ ਹੈ ਔਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ ਕਿ ਆਖਿਰਕਾਰ ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਅਜਿਹਾ ਕੀ ਹੋ ਗਿਆ ਕਿ ਲਗਾਤਾਰ ਜਿਹੜੀਆਂ ਤਕਨੀਕੀ ਖਰਾਬੀਆਂ ਜਹਾਜ਼ਾਂ ਦੇ ਵਿੱਚ ਮਿਲ ਰਹੀਆਂ ਨੇ।